ਇਸ ਗੱਲ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਭਾਰਤੀ ਲੋਕ ਵਿਦੇਸ਼ਾਂ ਦੇ ਵਿੱਚ ਆਪਣੇ ਬੁਲੰਦ ਹੌਸਲੇ ਤੇ ਦ੍ਰਿੜ ਇਰਾਦਿਆਂ ਦੇ ਨਾਲ ਕਾਮਯਾਬੀ ਦਾ ਇਤਿਹਾਸ ਸਿਰਜਦੇ ਜਾ ਰਹੇ ਹਨ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇਟਲੀ ਦੀ। ਇਟਲੀ ਦੇ ਭਾਰਤੀ ਵੀ ਲਗਾਤਾਰ ਕਾਰੋਬਾਰੀ ਖੇਤਰ ਦੇ ਵਿੱਚ ਨਵਾਂ ਇਤਿਹਾਸ ਸਿਰਜ ਰਹੇ ਹਨ। ਭਾਰਤੀ ਬੱਚੇ ਵਿੱਦਿਅਕ ਖੇਤਰਾਂ ਦੇ ਵਿੱਚ ਅਜਿਹੇ ਮੁਕਾਮਾਂ ਨੂੰ ਹਾਸਲ ਕਰ ਰਹੇ ਹਨ, ਜਿਨ੍ਹਾਂ ਨੂੰ ਦੇਖ ਕੇ ਇਟਾਲੀਅਨ ਤੇ ਹੋਰ ਦੇਸ਼ਾਂ ਦੇ ਲੋਕ ਵੀ ਦੰਗ ਰਹਿ ਰਹੇ ਹਨ। ਅੱਜ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਇਟਲੀ ਦੇ ਉਸ ਪੰਜਾਬੀ ਭਾਰਤੀ ਨੌਜਵਾਨ ਨੂੰ ਰੂਬਰੂ ਕਰਨ ਜਾ ਰਹੇ ਹਾਂ, ਜਿਹੜਾ ਕਿ ਬਹੁਪੱਖੀ ਸ਼ਖਸੀਅਤ ਆ। ਇਹ ਉਹ ਨੌਜਵਾਨ ਆ ਜਿਸ ਨੇ ਕਿ ਇਟਲੀ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਜਿਹੜੀ ਆ ਇਟਲੀ ਦੀ ਪਾਰਲੀਮੈਂਟ ਦੇ ਵਿੱਚ ਕੀਤੀ, ਕਿਸ ਤਰ੍ਹਾਂ ਇਟਾਲੀਅਨ ਮਾਲਕ ਮਜ਼ਦੂਰਾਂ ਦਾ ਸ਼ੋਸ਼ਣ ਕਰਦੇ ਆ। ਉਚੇਚੇ ਤੌਰ ਤੇ ਇਸ ਚਿੰਤਾਜਨਕ ਤੇ ਦੁਖਦਾਇਕ ਵਿਸ਼ੇ ਦੇ ਉੱਪਰ ਇੱਕ ਕਿਤਾਬ ਵੀ ਲਿਖੀ। ਇਹ ਨੌਜਵਾਨ ਜਿੱਥੇ ਕਿ ਕਰਾਟਿਆਂ ਦੀ ਕਲਾ ਦੇ ਵਿੱਚ ਵੀ ਮਾਹਿਰ ਆ, ਇਹ ਨੌਜਵਾਨ ਸਮਾਜ ਸੇਵੀ ਖੇਤਰ ਦੇ ਵਿੱਚ ਵੀ ਪਹਿਲੇ ਨੰਬਰ ਤੇ ਆ ਤੇ ਇਹ ਨੌਜਵਾਨ ਵਿੱਦਿਅਕ ਖੇਤਰ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਹੁਸ਼ਿਆਰ ਆ। ਇਸ ਦੀ ਹੁਸ਼ਿਆਰੀ ਜਿਹੜੀ ਕਾਮਯਾਬੀ ਆ, ਉਹ ਇਟਲੀ ਦੇ ਵਿੱਚ ਇਸ ਵੇਲੇ ਪੂਰੇ ਚੁਫੇਰਿਓਂ ਗੂੰਜ ਰਹੀ ਆ। ਇਹ ਨੌਜਵਾਨ ਨੇ ਹਾਲ ਹੀ ਵਿੱਚ ਪਾਰਮਾ ਯੂਨੀਵਰਸਿਟੀ ਤੋਂ ਕੰਪਿਊਟਰ ਸਾਇੰਸ ਦੀ ਜਿਹੜੀ ਡਿਗਰੀ ਆ, ਇੱਕ ਸੌ ਦਸ ਬਟਾ ਇੱਕ ਸੌ ਦਸ ਨੰਬਰਾਂ ਦੇ ਵਿੱਚ ਪ੍ਰਾਪਤ ਕੀਤੀ ਆ, ਜਿਸ ਦੇ ਲਈ ਉਚੇਚੇ ਤੌਰ ਤੇ ਪਾਰਮਾ ਯੂਨੀਵਰਸਿਟੀ ਨੇ ਇਸ ਨੌਜਵਾਨ ਨਵਦੀਪ ਸਿੰਘ, ਜਿਹੜਾ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਮੁਕੰਦਪੁਰ ਜਗਤਪੁਰ ਦਾ ਰਹਿਣ ਵਾਲਾ ਆ, ਸਰਬਜੀਤ ਸਿੰਘ ਤੇ ਬੀਬੀ ਕਿਰਨ ਵਾਲਾ ਦਾ ਲਾਡਲਾ ਇਹ ਪੁੱਤਰ ਜਿਹੜਾ ਆ, ਇਸ ਪੁੱਤਰ ਨੇ ਪੂਰੇ ਦੇਸ਼ ਦਾ ਨਾਂ ਇਟਲੀ ਦੇ ਵਿੱਚ ਰੌਸ਼ਨ ਕੀਤਾ ਆ। ਅਸੀਂ ਆਪਣੇ ਦਰਸ਼ਕਾਂ ਨੂੰ ਇਸ ਦੇ ਰੂਬਰੂ ਕਰਨ ਜਾ ਰਹੇ ਹਾਂ। ਇਸ ਬੱਚੇ ਨੂੰ, ਜਿਹਨੂੰ ਕਿ ਉਚੇਚੇ ਤੌਰ ਤੇ ਯੂਨੀਵਰਸਿਟੀ ਨੇ ਡਾਕਟਰ ਦੀ ਡਿਗਰੀ ਦੇ ਕੇ ਸਨਮਾਨਿਤ ਕੀਤਾ ਆ, ਇਸ ਨੌਜਵਾਨ ਤੋਂ ਇਟਲੀ ਰਹਿਣ ਬਸੇਰਾ ਕਰਦੇ ਹੋਰ ਭਾਰਤੀ ਬੱਚਿਆਂ ਨੂੰ ਵੀ ਪ੍ਰੇਰਣਾ ਲੈਣ ਦੀ ਸਖਤ ਜ਼ਰੂਰਤ ਹੈ। ਆਓ ਤੁਹਾਨੂੰ ਰੂਬਰੂ ਕਰਨ ਜਾ ਰਹੇ ਹਾਂ ਨਵਦੀਪ ਸਿੰਘ ਜਗਤਪੁਰੀ ਦੇ ਨਾਲ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਨਵਦੀਪ ਸਿੰਘ ਹੈ ਜੀ। ਅੱਜ ਮੈਨੂੰ ਯੂਨੀਵਰਸਿਟੀ ਆਫ ਪਾਰਮਾ ਤੋਂ ਡਿਗਰੀ ਮਿਲੀ ਕੰਪਿਊਟਰ ਸਾਇੰਸ ਦੇ ਵਿੱਚ ਅਤੇ ਮੈਂ ਪੰਜਾਬੀ ਸਮਾਜ ਨੂੰ ਇਹ ਸ- ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਵੱਧ ਤੋਂ ਵੱਧ ਪੜ੍ਹਾਈ ਕਰੋ, ਖਾਸ ਕਰਕੇ ਮੇਰੀ ਉਮਰ ਦੇ ਜਿਹੜੇ ਬੱਚੇ ਆ, ਵੱਧ ਤੋਂ ਵੱਧ ਪੜ੍ਹੋ ਅਤੇ ਵਧੀਆ ਨੌਕਰੀ ਕਰੋ।
ਸਾਨੂੰ ਸਾਡੇ ਭਰਾ ਨਵਦੀਪ Navdeep Singh Jagatpur ਤੇ ਬਹੁਤ ਮਾਣ ਆ। ਇਹਨੇ ਕੰਪਿਊਟਰ ਸਾਇੰਸ ਦੇ ਵਿੱਚ ਇੱਕ ਸੌ ਦਸ ਵਿੱਚੋਂ ਇੱਕ ਸੌ ਦਸ ਨੰਬਰ ਲੈ ਕੇ ਡਿਗਰੀ ਪ੍ਰਾਪਤ ਕੀਤੀ ਆ। ਅਸੀਂ ਵੀ ਇਹਦੇ ਵਰਗਾ ਬਣਨਾ ਚਾਹੁੰਦੇ ਹਾਂ। ਅਸੀਂ ਆਪਣੇ ਮਾਂ-ਬਾਪ ਦਾ, ਆਪਣੇ ਇੰਡੀਆ ਪੰਜਾਬ ਦਾ ਨਾਂ ਰੌਸ਼ਨ ਕਰਨਾ ਚਾਹੁੰਦੇ ਹਾਂ।
ਕੈਮਰਾਮੈਨ ਅਜੇ ਦੇ ਨਾਲ ਦਲਵੀਰ ਕੈਂਤਕਰੀਹਾ, ਇਟਲੀ। ਇਸ ਗੱਲ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਭਾਰਤੀ ਲੋਕ ਵਿਦੇਸ਼ਾਂ ਦੇ ਵਿੱਚ ਆਪਣੇ ਬੁਲੰਦ ਹੌਸਲੇ ਤੇ ਦ੍ਰਿੜ ਇਰਾਦਿਆਂ ਦੇ ਨਾਲ ਕਾਮਯਾਬੀ ਦਾ ਇਤਿਹਾਸ ਸਿਰਜਦੇ ਜਾ ਰਹੇ ਹਨ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇਟਲੀ ਦੀ। ਇਟਲੀ ਦੇ ਭਾਰਤੀ ਵੀ ਲਗਾਤਾਰ ਕਾਰੋਬਾਰੀ ਖੇਤਰ ਦੇ ਵਿੱਚ ਨਵਾਂ ਇਤਿਹਾਸ ਸਿਰਜ ਰਹੇ ਹਨ।
ਭਾਰਤੀ ਬੱਚੇ ਵਿੱਦਿਅਕ ਖੇਤਰਾਂ ਦੇ ਵਿੱਚ ਅਜਿਹੇ ਮੁਕਾਮਾਂ ਨੂੰ ਹਾਸਲ ਕਰ ਰਹੇ ਹਨ, ਜਿਨ੍ਹਾਂ ਨੂੰ ਦੇਖ ਕੇ ਇਟਾਲੀਅਨ ਤੇ ਹੋਰ ਦੇਸ਼ਾਂ ਦੇ ਲੋਕ ਵੀ ਦੰਗ ਰਹਿ ਰਹੇ ਹਨ। ਅੱਜ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਇਟਲੀ ਦੇ ਉਸ ਪੰਜਾਬੀ ਭਾਰਤੀ ਨੌਜਵਾਨ ਨੂੰ ਰੂਬਰੂ ਕਰਨ ਜਾ ਰਹੇ ਹਾਂ, ਜਿਹੜਾ ਕਿ ਬਹੁਪੱਖੀ ਸ਼ਖਸੀਅਤ ਆ। ਇਹ ਉਹ ਨੌਜਵਾਨ ਆ ਜਿਸ ਨੇ ਕਿ ਇਟਲੀ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਜਿਹੜੀ ਆ ਇਟਲੀ ਦੀ ਪਾਰਲੀਮੈਂਟ ਦੇ ਵਿੱਚ ਕੀਤੀ, ਕਿਸ ਤਰ੍ਹਾਂ ਇਟਾਲੀਅਨ ਮਾਲਕ ਮਜ਼ਦੂਰਾਂ ਦਾ ਸ਼ੋਸ਼ਣ ਕਰਦੇ ਆ। ਉਚੇਚੇ ਤੌਰ ਤੇ ਇਸ ਚਿੰਤਾਜਨਕ ਤੇ ਦੁਖਦਾਇਕ ਵਿਸ਼ੇ ਦੇ ਉੱਪਰ ਇੱਕ ਕਿਤਾਬ ਵੀ ਲਿਖੀ। ਇਹ ਨੌਜਵਾਨ ਜਿੱਥੇ ਕਿ ਕਰਾਟਿਆਂ ਦੀ ਕਲਾ ਦੇ ਵਿੱਚ ਵੀ ਮਾਹਿਰ ਆ, ਇਹ ਨੌਜਵਾਨ ਸਮਾਜ ਸੇਵੀ ਖੇਤਰ ਦੇ ਵਿੱਚ ਵੀ ਪਹਿਲੇ ਨੰਬਰ ਤੇ ਆ ਤੇ ਇਹ ਨੌਜਵਾਨ ਵਿੱਦਿਅਕ ਖੇਤਰ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਹੁਸ਼ਿਆਰ ਆ। ਇਸ ਦੀ ਹੁਸ਼ਿਆਰੀ ਜਿਹੜੀ ਕਾਮਯਾਬੀ ਆ, ਉਹ ਇਟਲੀ ਦੇ ਵਿੱਚ ਇਸ ਵੇਲੇ ਪੂਰੇ ਚੁਫੇਰਿਓਂ ਗੂੰਜ ਰਹੀ ਆ। ਇਹ ਨੌਜਵਾਨ ਨੇ ਹਾਲ ਹੀ ਵਿੱਚ ਪਾਰਮਾ ਯੂਨੀਵਰਸਿਟੀ ਤੋਂ ਕੰਪਿਊਟਰ ਸਾਇੰਸ ਦੀ ਜਿਹੜੀ ਡਿਗਰੀ ਆ, ਇੱਕ ਸੌ ਦਸ ਬਟਾ ਇੱਕ ਸੌ ਦਸ ਨੰਬਰਾਂ ਦੇ ਵਿੱਚ ਪ੍ਰਾਪਤ ਕੀਤੀ ਆ, ਜਿਸ ਦੇ ਲਈ ਉਚੇਚੇ ਤੌਰ ਤੇ ਪਾਰਮਾ ਯੂਨੀਵਰਸਿਟੀ ਨੇ ਇਸ ਨੌਜਵਾਨ ਨਵਦੀਪ ਸਿੰਘ, ਜਿਹੜਾ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਮੁਕੰਦਪੁਰ ਜਗਤਪੁਰ ਦਾ ਰਹਿਣ ਵਾਲਾ ਆ, ਸਰਬਜੀਤ ਸਿੰਘ ਤੇ ਬੀਬੀ ਕਿਰਨ ਵਾਲਾ ਦਾ ਲਾਡਲਾ ਇਹ ਪੁੱਤਰ ਜਿਹੜਾ ਆ, ਇਸ ਪੁੱਤਰ ਨੇ ਪੂਰੇ ਦੇਸ਼ ਦਾ ਨਾਂ ਇਟਲੀ ਦੇ ਵਿੱਚ ਰੌਸ਼ਨ ਕੀਤਾ ਆ। ਅਸੀਂ ਆਪਣੇ ਦਰਸ਼ਕਾਂ ਨੂੰ ਇਸ ਦੇ ਰੂਬਰੂ ਕਰਨ ਜਾ ਰਹੇ ਹਾਂ। ਇਸ ਬੱਚੇ ਨੂੰ, ਜਿਹਨੂੰ ਕਿ ਉਚੇਚੇ ਤੌਰ ਤੇ ਯੂਨੀਵਰਸਿਟੀ ਨੇ ਡਾਕਟਰ ਦੀ ਡਿਗਰੀ ਦੇ ਕੇ ਸਨਮਾਨਿਤ ਕੀਤਾ ਆ, ਇਸ ਨੌਜਵਾਨ ਤੋਂ ਇਟਲੀ ਰਹਿਣ ਬਸੇਰਾ ਕਰਦੇ ਹੋਰ ਭਾਰਤੀ ਬੱਚਿਆਂ ਨੂੰ ਵੀ ਪ੍ਰੇਰਣਾ ਲੈਣ ਦੀ ਸਖਤ ਜ਼ਰੂਰਤ ਹੈ। ਆਓ ਤੁਹਾਨੂੰ ਰੂਬਰੂ ਕਰਨ ਜਾ ਰਹੇ ਹਾਂ ਨਵਦੀਪ ਸਿੰਘ ਜਗਤਪੁਰੀ ਦੇ ਨਾਲ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਨਵਦੀਪ ਸਿੰਘ ਹੈ ਜੀ। ਅੱਜ ਮੈਨੂੰ ਯੂਨੀਵਰਸਿਟੀ ਆਫ ਪਾਰਮਾ ਤੋਂ ਡਿਗਰੀ ਮਿਲੀ ਕੰਪਿਊਟਰ ਸਾਇੰਸ ਦੇ ਵਿੱਚ ਅਤੇ ਮੈਂ ਪੰਜਾਬੀ ਸਮਾਜ ਨੂੰ ਇਹ ਸ- ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਵੱਧ ਤੋਂ ਵੱਧ ਪੜ੍ਹਾਈ ਕਰੋ, ਖਾਸ ਕਰਕੇ ਮੇਰੀ ਉਮਰ ਦੇ ਜਿਹੜੇ ਬੱਚੇ ਆ, ਵੱਧ ਤੋਂ ਵੱਧ ਪੜ੍ਹੋ ਅਤੇ ਵਧੀਆ ਨੌਕਰੀ ਕਰੋ।
ਸਾਨੂੰ ਸਾਡੇ ਭਰਾ ਨਵਦੀਪ Navdeep Singh Jagatpur ਤੇ ਬਹੁਤ ਮਾਣ ਆ। ਇਹਨੇ ਕੰਪਿਊਟਰ ਸਾਇੰਸ ਦੇ ਵਿੱਚ ਇੱਕ ਸੌ ਦਸਾਂ ਵਿੱਚੋਂ ਇੱਕ ਸੌ ਦਸ ਨੰਬਰ ਲੈ ਕੇ ਡਿਗਰੀ ਪ੍ਰਾਪਤ ਕੀਤੀ ਆ। ਅਸੀਂ ਵੀ ਇਹਦੇ ਵਰਗਾ ਬਣਨਾ ਚਾਹੁੰਦੇ ਹਾਂ। ਅਸੀਂ ਆਪਣੇ ਮਾਂ-ਬਾਪ ਦਾ, ਆਪਣੇ ਇੰਡੀਆ ਪੰਜਾਬ ਦਾ ਨਾਂ ਰੌਸ਼ਨ ਕਰਨਾ ਚਾਹੁੰਦੇ ਹਾਂ।
ਕੈਮਰਾਮੈਨ ਅਜੇ ਦੇ ਨਾਲ ਦਲਵੀਰ ਕੈਂਤਕਰੀਹਾ, ਇਟਲੀ।